ਚਮਕੌਰ ਸਾਹਿਬ ਦੇ ਕੋਲ ਇੱਕ ਰੋਡ ਲੰਘਿਆ। ਦੇਖੋ, ਸਾਹਮਣੇ ਚਮਕੌਰ ਸਾਹਿਬ ਦਿਖ ਰਿਹਾ, ਰੋਡ ਲੰਘਿਆ। ਇਹ ਰੋਡ ਬਾਰੇ ਅਕਸਰ ਦਰਬਾਰੀ ਦਾਸ ਸੰਤ 1950-60 ਦੇ ਵਿੱਚ ਉਹਨਾਂ ਨੇ ਗੜ੍ਹੀ ਸਾਹਿਬ ਸੇਵਾ ਲਾਈ ਸੀ। ਉਹ ਕਹਿੰਦੇ ਹੁੰਦੇ ਸੀ ਵੀ ਚਮਕੌਰ ਸਾਹਿਬ ਕੋਲ ਨੂੰ ਇੱਕ ਰੋਡ ਲੰਘੇਗਾ। ਉਹ ਰੋਡ ਭਾਈ ਲੰਘ ਚੁੱਕਿਆ। ਸੌ ਸਾਖੀ 'ਚ ਲਿਖਿਆ ਵੀ ਚੀਨ ਤੇ ਰੂਸ ਦੀਆਂ ਫੌਜਾਂ ਭਾਰਤ 'ਤੇ ਹਮਲਾ ਕਰਨਗੀਆਂ, ਪਰ ਉਹ ਕਹਿੰਦੇ ਸੀ ਵੀ ਇੱਕ ਰੋਡ ਲੰਘੇਗਾ ਚਮਕੌਰ ਸਾਹਿਬ ਦੇ ਕੋਲ ਨੂੰ, ਉਹਦੇ ਉੱਪਰ ਨੂੰ ਚੀਨ ਤੇ ਰੂਸ ਦੀ ਫੌਜ ਆਏਗੀ। ਇਹ ਰੋਡ ਭੈਣੀ ਸਾਹਿਬ ਕੋਲ ਨੂੰ ਵੀ ਲੰਘਦਾ। ਭੈਣੀ ਸਾਹਿਬ ਦੀ ਸੌ ਸਾਖੀ ਦੇ ਵਿੱਚ ਵੀ ਲਿਖਿਆ ਹੋਇਆ ਬਈ ਰੂਸ ਦੀ ਫੌਜ ਭੈਣੀ ਸਾਹਿਬ ਆ ਕੇ ਰੁਕੇਗੀ। ਇਹ ਸਾਰਾ ਵਰਤਾਰਾ ਸੱਚ ਹੁੰਦਾ ਦਿਖ ਰਿਹਾ, ਪਰ ਇਹ ਤਾਂ ਇੱਕ ਆਪਾਂ ਕਹੀਏ ਨੇ ਪੰਜਾਬ ਦੀ ਜ਼ਮੀਨ ਦੱਬ ਲਈ ਜਾਂ ਕੋਈ ਵਪਾਰ ਹੋਣਾ, ਪਰ ਇਹ ਕੁਦਰਤ ਦਾ ਵਰਤਾਰਾ ਹੋਰ ਏ ਕੁਛ ਕਰਨਾ ਚਾਹੁੰਦੀ ਹੈ। ਇਹ ਆਉਣ ਵਾਲਾ ਸਮਾਂ ਭਿਆਨਕ ਦਿਖ ਰਿਹਾ। ਸੋ ਗਿਆਨੀ ਗੁਰਬਚਨ ਸਿੰਘ ਭਿੰਡਰਾਂਵਾਲੇ ਦੱਸਦੇ ਸੀ, ਮਾਝਾ ਮਲੀਆ, ਦੁਆਬਾ ਦਲੀਆ, ਮਾਲਵੇ ਦੇ ਦੋ ਫਾੜ। ਵੀ ਮਾਲਵੇ ਦਾ ਇੱਕ ਹਿੱਸਾ ਬਚੇਗਾ, ਦੁਆਬੇ 'ਚ ਕੁਛ ਲੋਕ ਬਚਣਗੇ, ਮਾਝਾ ਜਮਾਂ ਹੀ ਖਤਮ ਹੋ ਜਾਏਗਾ। ਸੋ ਅਨੰਦਪੁਰ ਸਾਹਿਬ ਦਾ ਇਲਾਕਾ ਦੱਸਿਆ ਜਾਂਦਾ ਬਹੁਤ ਮਹਾਂਪੁਰਖਾਂ ਵੱਲੋਂ ਵੀ ਨਾ ਇੱਥੇ ਪਾਣੀ ਖਤਮ ਹੋਏਗਾ, ਨਾ ਇੱਥੇ ਜੀਵ ਜੰਤੂ ਜਾਂ ਮਨੁੱਖਾ ਜਨਮ ਖਤਮ ਹੋਏਗਾ, ਇਹ ਪਾਸਾ ਬਚੇਗਾ, ਕਿਉਂਕਿ ਅਨੰਦਪੁਰ ਸਾਹਿਬ ਮਹਾਰਾਜ ਦੀ ਧਰਤੀ ਹੈ। ਸੋ ਇਹ ਵਰਤਾਰਾ ਭਾਈ ਰੋਡ ਦਾ ਸੱਚ ਹੋ ਨਿਕਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।